ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਅੱਜ ਦੇ ਵਲੌਗ ਦੇ ਵਿੱਚ ਆਪਾਂ ਤੁਹਾਡੇ ਨਾਲ ਡੇਲੀ ਰੂਟੀਨ ਦੇ ਕੰਮਕਾਜ ਦੇ ਨਾਲ-ਨਾਲ ਸ਼ੇਅਰ ਕਰ ਰਹੇ ਹਾਂ ਵੀ ਆਪਾਂ ਜੋ ਭੈਣਾਂ ਚਾਲੀ ਪਲੱਸ ਹੋ ਚੁੱਕੀਆਂ, ਚਾਲੀ ਦੀ ਉਮਰ ਤੋਂ ਬਾਅਦ ਉਹ ਆਪਦੇ ਆਪ ਨੂੰ ਕਿਵੇਂ ਪੋਜ਼ਿਟਿਵ ਤੇ ਫਿਟ ਰੱਖ ਸਕਦੀਆਂ ਤੇ ਮੈਂ ਆਪਦੇ ਆਪ ਨੂੰ ਪੋਜ਼ਿਟਿਵ ਤੇ ਫਿਟ ਕਿਵੇਂ ਰੱਖਦੀ ਹਾਂ। ਤੇ ਇਸ ਕਰਕੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ, ਕਿਤੇ ਨਾ ਕਿਤੇ ਤੁਹਾਨੂੰ ਮੋਟੀਵੇਸ਼ਨ ਜ਼ਰੂਰ ਮਿਲੂਗੀ। ਤੇ Umar vadhan de naal ਸਿਹਤ, ਕੰਮ ਕਰਨ ਦੀ ਖਮਤਾ, ਸਕਿਨ ਤੇ ਅਸਰ ਪੈ ਜਾਂਦਾ ਨਾ, ਜਿਵੇਂ ਕਿ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਆਪਣੀ ਜਿਹੜੀ ਕੰਮ ਕਰਨ ਦੀ ਖਮਤਾ ਹੁੰਦੀ ਆ ਉਹ ਵੀ ਘੱਟ ਜਾਂਦੀ ਆ। ਪਰ ਇਸ ਟਾਈਮ ਦੇ ਵਿੱਚ ਆਪਾਂ ਆਪਦੇ ਆਪ ਨੂੰ ਪੋਜ਼ਿਟਿਵ ਕਿਵੇਂ ਰੱਖ ਸਕਦੇ ਹਾਂ, ਇਸ ਕਰਕੇ ਤੁਸੀਂ ਪੂਰਾ ਵਲੌਗ ਜ਼ਰੂਰ ਦੇਖਿਓ ਜੀ। ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਮੈਂ ਕੁਝ ਗੱਲਾਂ ਬਾਤਾਂ। ਤੇ ਡੇਲੀ ਰੂਟੀਨ ਦੇ ਕੰਮਕਾਜ ਜਿਹੜੇ ਆਪਾਂ ਕਰਦੇ ਹਾਂ, ਉਸ ਦੇ ਨਾਲ ਆਪਣੀ ਐਕਸਰਸਾਈਜ਼ ਵੀ ਹੁੰਦੀ ਹੈ, ਜੋ ਕਿ ਆਪਣੇ ਸਰੀਰ ਵਾਸਤੇ ਬਹੁਤ ਜ਼ਰੂਰੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਆਪਦਾ ਟਾਈਮ ਕੱਢ ਕੇ ਆਪਾਂ ਐਕਸਰਸਾਈਜ਼ ਕਰੀਏ, ਹੈ ਨਾ, ਜਾਂ ਆਪਾਂ ਕਿਤੇ ਜਾਈਏ ਸਪੈਸ਼ਲੀ, ਹੈ ਨਾ। ਇਹ ਘਰ ਦੇ ਕੰਮਾਂ ਕਾਜਾਂ ਦੇ ਵਿੱਚ ਵੀ ਐਕਸਰਸਾਈਜ਼ ਬਹੁਤ ਹੋ ਜਾਂਦੀ ਹੈ, ਕਿਉਂਕਿ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਉਹ ਸਵੇਰੇ ਸਵੇਰੇ ਉੱਠ ਕੇ, ਹੈ ਨਾ, ਬਹੁਤ ਘਰ ਦੇ ਕੰਮਕਾਜ ਕਰਦੇ ਸੀ ਅਤੇ ਫਿੱਟ ਰਹਿੰਦੇ ਸੀਗੇ। ਜਿਵੇਂ ਕਿ ਝਾੜੂ ਬੋਕਰ ਕੱਢਣਾ, ਹੈ ਨਾ, ਅਤੇ ਘਰੇ ਜਿਹੜੇ ਆਪਣੇ ਜਾਨਵਰ ਪਾਲੇ ਹੁੰਦੇ ਆ ਉਹਨਾਂ ਨੂੰ ਸੰਭਾਲਣਾ ਅਤੇ ਉਹਨਾਂ ਦੀ ਸਾਰ ਸੰਭਾਲ ਕਰਕੇ ਵੀ ਆਪਾਂ ਆਪਦੇ ਆਪ ਨੂੰ ਬਹੁਤ ਖੁਸ਼ ਰੱਖ ਸਕਦੇ ਹਾਂ। ਕਿਉਂਕਿ ਆਪਾਂ ਜੇ ਬੇਜ਼ੁਬਾਨਾਂ ਨੂੰ ਸੰਭਾਲਦੇ ਹਾਂ, ਉਹਨਾਂ ਨੂੰ ਪਿਆਰ ਦਿੰਦੇ ਹਾਂ, ਤਾਂ ਬਦਲੇ ਦੇ ਵਿੱਚ ਉਹ ਵੀ ਆਪਾਂ ਨੂੰ ਬਹੁਤ ਕੁਛ ਦਿੰਦੇ ਆ। ਆਹ ਚਾਲੀ ਦੀ ਉਮਰ ਤੋਂ ਬਾਅਦ ਆਪਾਂ ਨੂੰ ਸਿਹਤ ਸੰਬੰਧੀ ਪ੍ਰੋਬਲਮਸ ਦਾ ਬਹੁਤ ਸਾਹਮਣਾ ਕਰਨਾ ਪੈਂਦਾ। ਹਾਰਮੋਨਸ ਚੇਂਜ ਹੋਣ ਦੇ ਕਾਰਨ ਕੁਝ ਚਿੜਚਿੜਾਪਨ, ਥਕਾਵਟ, ਕੰਮ ਵਿੱਚ ਜੀਅ ਨਾ ਲੱਗਣਾ, ਇਹੋ ਜਿਹੀਆਂ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਆ। ਪਰ ਆਪਾਂ ਨੂੰ ਇਸ ਟਾਈਮ ਦੇ ਵਿੱਚ ਉਹ ਸਾਰੇ ਕੰਮਕਾਜ ਕਰਨੇ ਚਾਹੀਦੇ ਜਿਨ੍ਹਾਂ ਨੂੰ ਆਪਾਂ ਖਮਤਾ ਦੇ ਅਨੁਸਾਰ ਕਰ ਸਕੀਏ, ਯਾਨੀ ਕਿ ਹੱਦ ਤੋਂ ਵੱਧ ਕੰਮ ਵੱਢ ਲੈਣਾ ਅਤੇ ਉਹ ਆਪਦੇ ਆਪ ਨੂੰ ਚਿੜਚਿੜਾਪਨ ਦੇਣਾ ਹੀ ਹੁੰਦਾ ਹੈ ਨਾ। ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਘਰ ਨੂੰ ਹਮੇਸ਼ਾ ਹੀ ਚਮਕਦੇ ਰੱਖੀਏ, ਕਦੇ-ਕਦੇ ਥਕਾਵਟ ਹੋਣ 'ਤੇ ਆਪਾਂ ਨੂੰ ਕੰਮਕਾਜ ਛੱਡ ਕੇ ਆਪਦਾ ਰੈਸਟ ਵੀ ਕਰ ਲੈਣਾ ਚਾਹੀਦਾ, ਜਿਸ ਨਾਲ ਆਪਾਂ ਨੂੰ ਪੋਜ਼ੀਟਿਵਿਟੀ ਵੀ ਮਿਲੂਗੀ ਅਤੇ ਉਸ ਤੋਂ ਬਾਅਦ ਆਪਾਂ ਉਹ ਕੰਮ ਨੂੰ ਜ਼ਿਆਦਾ ਐਨਰਜੀ ਦੇ ਨਾਲ ਕਰ ਸਕਦੇ ਹਾਂ। ਬਾਕੀ ਇਹ ਹੁੰਦਾ ਵੀ ਆਹ ਬੱਚੇ ਪਲ ਜਾਂਦੇ ਆ ਅਤੇ ਆਪਾਂ ਨੂੰ ਬਹੁਤ ਸਾਰਾ ਟਾਈਮ ਆਪਦੇ ਵਾਸਤੇ ਮਿਲ ਜਾਂਦਾ, ਅਤੇ ਇਸ ਕਰਕੇ ਇਹ ਜਿਹੇ ਟਾਈਮ ਨੂੰ ਆਪਾਂ ਆਪਣੀ ਪਸੰਦ ਦੇ ਕੰਮ ਦੇ ਵਿੱਚ ਸਪੈਂਡ ਕਰ ਸਕਦੇ ਹਾਂ, ਜਿਵੇਂ ਕਿ ਪੇਂਟਿੰਗ, ਕਢਾਈ, ਸਿਲਾਈ ਹੋ ਗਈ ਜਾਂ ਵਧੀਆ ਕਿਤਾਬਾਂ ਪੜ੍ਹਨੀਆਂ, ਜੋ ਕਿ ਆਪਾਂ ਕੰਮਾਂ ਕਾਜਾਂ ਦੇ ਵਿੱਚ ਆਪਦੇ ਬਿਜ਼ੀ ਰੂਟੀਨ ਦੇ ਵਿੱਚ ਭੁੱਲ ਚੁੱਕੇ ਹਾਂ ਨਾ, ਅਤੇ ਉਸ ਕੰਮ ਵਿੱਚ ਆਪਾਂ ਨੂੰ ਸਪੈਂਡ ਕਰਕੇ ਟਾਈਮ ਆਪਾਂ ਆਪਦੇ ਮਨ ਨੂੰ ਖੁਸ਼ ਕਰ ਸਕਦੇ ਹਾਂ।
ਆਪਾਂ।
ਦੂਸਰਾ ਹੁੰਦਾ ਜੀ ਕਲੀਨਿੰਗ, ਜਿਵੇਂ ਕਿ ਸਾਫ਼ ਸਫਾਈ ਦਾ ਧਿਆਨ ਰੱਖਣਾ, ਕਿਉਂਕਿ ਆਪਾਂ ਜੇ ਸਾਫ਼ ਸਫਾਈ ਦਾ ਧਿਆਨ ਰੱਖਾਂਗੇ ਤਾਂ ਆਪਣੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੂਗੀ, ਆਪਣਾ ਘਰ ਜਿਹੜਾ ਬੈਸਟ ਔਰਗੇਨਾਈਜ਼ ਰਹੂਗਾ ਨਾ, ਸੈੱਟ ਰਹੂਗਾ ਅਤੇ ਮਨ ਨੂੰ ਖੁਸ਼ੀ ਜਿਹੀ ਵੀ ਮਿਲਦੀ ਆ। ਮੈਂ ਹਮੇਸ਼ਾ ਦੇਖਦੀ ਹਾਂ, ਜਦੋਂ ਮੈਂ ਸਾਫ਼ ਸਫਾਈ ਕਰ ਲੈਂਦੀ ਹਾਂ ਤਾਂ ਫਿਰ ਉਸ ਤੋਂ ਬਾਅਦ ਮੈਂ ਚੈੱਕ ਜ਼ਰੂਰ ਕਰ ਲੈਂਦੀ, ਮੇਰੇ ਦਿਲ ਨੂੰ ਖੁਸ਼ੀ ਜਿਹੀ ਮਿਲਦੀ ਆ। ਅਤੇ ਕਦੇ ਕਦੇ ਆਪਦੀ ਮਨਪਸੰਦ ਦਾ ਖਾਣਾ ਵੀ ਬਣਾਉਣਾ ਆਪਦੇ ਆਪ ਨੂੰ ਖੁਸ਼ ਰੱਖਣ ਵਾਲੀ ਗੱਲ ਹੁੰਦੀ ਹੈ, ਕਿਉਂਕਿ ਹਮੇਸ਼ਾ ਆਪਾਂ ਫੈਮਿਲੀ ਦਾ ਧਿਆਨ ਰੱਖਦੇ ਹਾਂ, ਉਹਨਾਂ ਦੀ ਮਨਪਸੰਦ ਖਾਣ ਪੀਣ ਦਾ ਧਿਆਨ ਰੱਖਦੇ ਹਾਂ, ਅਤੇ ਕਦੇ ਕਦੇ ਆਪਦੇ ਵਾਸਤੇ ਸਪੈਸ਼ਲ ਕੁਛ ਬਣਾਉਣਾ ਵੀ ਜਿਹੜਾ ਆ ਉਹ ਮਨ ਨੂੰ ਖੁਸ਼ੀ ਦਿੰਦਾ ਆ। ਇਸ ਤੋਂ ਇਲਾਵਾ ਆਪਾਂ ਨੂੰ ਕੁਛ ਸਮਾਂ ਕੁਦਰਤ ਦੇ ਨਾਲ ਜ਼ਰੂਰ ਬਿਤਾਉਣਾ ਚਾਹੀਦਾ ਆ।
ਜੇ ਆਪਾਂ ਖੇਤਾਂ ਵਿੱਚ ਬੈਠੇ ਹਾਂ ਤਾਂ ਆਪਾਂ ਆਪਣੇ ਖੇਤ ਦੇ ਵਿੱਚ ਜਾ ਕੇ ਟਾਈਮ ਸਪੈਂਡ ਕਰ ਸਕਦੇ ਹਾਂ, ਕੁਦਰਤ ਦਾ ਮੋਹ ਜਿਹੜਾ ਮਾਣ ਸਕਦੇ ਹਾਂ, ਹੈ ਨਾ। ਪਰ ਜੇ ਆਪਾਂ ਪਿੰਡ ਵਿੱਚ ਰਹਿੰਦੇ ਹਾਂ ਤਾਂ ਆਪਾਂ ਘਰੇ ਹਰਿਆਲੀ ਲਾ ਕੇ ਇਸ ਨੂੰ ਆਪਾਂ ਕੇਅਰ ਕਰਕੇ, ਇਹਦੀ ਸਾਰ ਸੰਭਾਲ ਕਰਕੇ ਵੀ ਆਪਾਂ ਇਸ ਵਿੱਚ ਟਾਈਮ ਸਪੈਂਡ ਕਰ ਸਕਦੇ ਹਾਂ, ਕਿਉਂਕਿ ਜਿਹੜਾ ਕੁਦਰਤ ਦੇ ਰੰਗ ਹੁੰਦੇ ਆ ਅਤੇ ਜਿਹੜੀ ਇਹਦੀ ਖੁਸ਼ਬੂ ਹੁੰਦੀ ਹੈ ਨਾ, ਉਹ ਮਨ ਨੂੰ ਬਹੁਤ ਚੰਗੀ ਲੱਗਦੀ ਹੈ ਅਤੇ ਇਹ ਹਮੇਸ਼ਾ ਆਪਾਂ ਨੂੰ ਪੋਜ਼ੀਟਿਵਿਟੀ ਦਿੰਦੀ ਹੈ ਨਾ। ਦੇਖੋ, ਜਿਹੜੇ ਫੁੱਲ ਹੁੰਦੇ ਆ ਨਾ, ਹਮੇਸ਼ਾ ਖਿੜਦੇ ਹੋਏ ਕਿੰਨੇ ਸੋਹਣੇ ਲੱਗਦੇ ਆ, ਪਰ ਇੱਕ ਨਾ ਇੱਕ ਆਪਾਂ ਨੂੰ ਮੈਸੇਜ ਵੀ ਦਿੰਦੇ ਆ, ਕਿਉਂਕਿ ਕਦੇ ਨਾ ਕਦੇ ਮੁਰਝਾ ਵੀ ਜਾਂਦੇ ਅਤੇ ਆਪਾਂ ਨੂੰ ਮੈਸੇਜ ਦਿੰਦੇ ਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਦੋਨੇ ਆਉਂਦੇ ਆ, ਪਰ ਆਪਾਂ ਨੂੰ ਦੁੱਖ ਦੇ ਵਿੱਚ ਕਦੇ ਵੀ ਉਦਾਸ ਨਹੀਂ ਹੋਣਾ ਚਾਹੀਦਾ ਅਤੇ ਸੁੱਖ ਦੇ ਵਿੱਚ ਆਪਾਂ ਨੂੰ ਬਹੁਤ ਜ਼ਿਆਦਾ ਉਛਲਣਾ ਨਹੀਂ ਚਾਹੀਦਾ, ਹੈ ਨਾ। ਹਮੇਸ਼ਾ ਫੁੱਲਾਂ ਦੀ ਤਰ੍ਹਾਂ ਖਿਲਣਾ ਚਾਹੀਦਾ। ਅਤੇ ਦੇਖੋ, ਇਹ ਵੀ ਆ ਹੁਣ ਇਸ ਦੇ ਬੀਜ ਜਿਹੜੇ ਮੈਂ ਸੰਭਾਲ ਕੇ ਰੱਖ ਰਹੀ ਸੀਗੀ, ਕਿਉਂਕਿ ਅਗਲੇ ਸਾਲ ਫੇਰ ਇਹਨਾਂ ਨੂੰ ਲਾਉਣਾ ਆ ਅਤੇ ਫਿਰ ਇਹਨਾਂ ਦੀ ਜਿਹੜੀ ਖੁਸ਼ਬੂ ਆ ਉਹ ਆਪਾਂ ਲੈਣੀ ਆ, ਹੈ ਨਾ, ਤਾਂ ਕਿ ਮਨ ਹਮੇਸ਼ਾ ਪੋਜ਼ੀਟਿਵ ਬਣਿਆ ਰਹੇ। ਹਾਂ, ਅਤੇ ਜੇ ਸ਼ਹਿਰਾਂ 'ਚ ਰਹਿਣ ਵਾਲੇ ਵੀ ਭੈਣਾਂ ਆ, ਉਹ ਵੀ ਆਪਦੇ ਆਪ ਨੂੰ ਥੋੜ੍ਹਾ ਜਿਹਾ ਸਪੇਸ ਦੇ ਕੇ ਅਤੇ ਜਿਵੇਂ ਕਿ ਗਮਲਿਆਂ ਵਗੈ ਵਿੱਚ ਪਲਾਂਟਸ ਵਗੈਰਾ ਲਾ ਸਕਦੀ ਹੈ, ਹੈ ਨਾ, ਕਿਉਂਕਿ ਦਸ ਮਿੰਟ ਵੀ ਆਪਾਂ ਕੁਦਰਤ ਦੇ ਨਾਲ ਰਹਿੰਦੇ ਹਾਂ ਨਾ ਤਾਂ ਮਨ ਬੜਾ ਪੋਜ਼ੀਟਿਵ ਹੁੰਦਾ ਹੈ, ਕਿਉਂਕਿ ਇਹ ਆਪਾਂ ਨੂੰ ਹਰਿਆਲੀ ਦੇ ਨਾਲ ਨਾਲ ਆਕਸੀਜਨ ਵੀ ਦਿੰਦੇ ਆ ਅਤੇ ਮਨ ਨੂੰ ਖੁਸ਼ੀ ਵੀ ਦਿੰਦੇ ਆ। ਅਤੇ ਇਸ ਤੋਂ ਇਲਾਵਾ ਆਪਾਂ ਨੂੰ ਆਪਦੇ ਖਾਣ ਪੀਣ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਟਾਈਮ ਹੁੰਦਾ ਜਦੋਂ ਕਿ ਕੈਲਸ਼ੀਅਮ, ਵਿਟਾਮਿਨਸ ਦੀ ਕਮੀ ਹੋਣ ਲੱਗ ਜਾਂਦੀ ਹੈ। ਅਤੇ ਮੈਂ ਹੁਣ ਜਿਵੇਂ ਕਿ ਗਰਮੀ ਦਾ ਸੀਜ਼ਨ ਸ਼ੁਰੂ ਹੋ ਗਿਆ ਤਾਂ ਮੈਂ ਬਦਾਮ, ਸੌਗੀ ਵਗੈਰਾ ਜ਼ਰੂਰ ਰਾਤ ਨੂੰ ਭੇ ਕੇ ਰੱਖ ਦਿੰਦੀ ਹੁੰਦੀ ਅਤੇ ਸਵੇਰੇ ਜ਼ਰੂਰ ਖਾਂਦੇ ਹੁੰਦੇ ਹਾਂ, ਕਿਉਂਕਿ ਇਸ ਦੇ ਨਾਲ ਆਪਾਂ ਨੂੰ ਐਨਰਜੀ ਵੀ ਮਿਲਦੀ ਆ ਅਤੇ ਕੰਮ ਕਰਨ ਦੀ ਖਮਤਾ ਵੀ ਆਪਣੀ ਵੱਧਦੀ ਹੈ। ਅਤੇ ਗੁੱਸਾ, ਚਿੜਚਿੜਾਪਨ, ਇਹਨਾਂ ਚੀਜ਼ਾਂ ਤੋਂ ਹਮ ਆਪਾਂ ਨੂੰ ਹਮੇਸ਼ਾ ਬਚਣਾ ਚਾਹੀਦਾ ਆ। ਇਸ ਤੋਂ ਬਚਣ ਵਾਸਤੇ ਆਪਾਂ ਇੱਕ ਤਾਂ ਆਪਣੇ ਆਪ ਨੂੰ ਬਿਜ਼ੀ ਰੱਖ ਸਕਦੇ ਹਾਂ। ਦੂਸਰਾ ਤਰੀਕਾ ਇਹ ਹੁੰਦਾ ਹੈ ਕਿ ਆਪਾਂ ਡੇਲੀ ਰੂਟੀਨ ਦੇ ਕੰਮਕਾਜ ਤੋਂ ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਦੇ ਵਾਸਤੇ ਸਪੈਂਡ ਕਰ ਸਕਦੇ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਵੇਂ ਆਪਣੇ ਸ਼ੌਂਕ ਹੈ ਪੇਂਟਿੰਗ ਦਾ ਆ, ਕਢਾਈ ਦਾ ਆ, ਸਿਲਾਈ ਦਾ ਆ, ਕੋਈ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ, ਕੋਈ ਕਿਤਾਬਾਂ ਲਿਖਣ ਦਾ ਸ਼ੌਂਕ ਹੈ ਆਪਾਂ ਨੂੰ, ਸਫਾਈ ਦਾ ਸ਼ੌਂਕ ਹੈ, ਹੈ ਨਾ, ਜਾਂ ਕੋਈ ਪੈਟ ਐਨੀਮਲ ਪਾਲਣ ਦਾ ਸ਼ੌਂਕ ਹੈ, ਗਾਰਡਨਿੰਗ ਦਾ ਸ਼ੌਂਕ ਹੈ, ਉਹ ਪੂਰਾ ਕਰ ਸਕਦੇ ਹਾਂ। ਕਿਉਂਕਿ ਇਹ ਟਾਈਮ ਉਹ ਹੁੰਦਾ ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਫਿਰ ਆਪਣੇ ਕੋਲੇ ਥੋੜ੍ਹੀਆਂ ਜਿਹੀਆਂ ਜ਼ਿੰਮੇਵਾਰੀਆਂ ਘੱਟ ਜਾਂਦੀਆਂ ਨਾ, ਆਪਾਂ ਬੱਚਿਆਂ ਨੂੰ ਆਪਦੀਆਂ ਆਪਦੀਆਂ ਜ਼ਿੰਮੇਵਾਰੀਆਂ ਦੇ ਕੇ ਆਪਾਂ ਆਪਦੇ ਲਈ ਕੁਛ ਟਾਈਮ ਜਿਹੜਾ ਹੈ ਸਪੈਂਡ ਕਰ ਸਕਦੇ ਹਾਂ। ਕਿਉਂਕਿ ਇਸ ਤੋਂ ਪਹਿਲਾਂ ਵਾਲਾ ਟਾਈਮ ਹੁੰਦਾ ਜਿਹੜਾ ਆਪਣੇ ਬੱਚੇ ਪਾਲਣ ਦੇ ਵਿੱਚ, ਉਹਨਾਂ ਨੂੰ ਪੜ੍ਹਾਉਣ ਲਿਖਾਉਣ ਦੇ ਵਿੱਚ ਹੀ ਬਿਜ਼ੀ ਹੋ ਜਾਂਦਾ ਹੈ। ਅਤੇ ਸਭ ਤੋਂ ਬੈਸਟ ਟਾਈਮ ਹੁੰਦਾ ਹੈ ਕਲੀਨਿੰਗ ਦਾ, ਹੈ ਨਾ। ਕਲੀਨਿੰਗ ਕਰਕੇ ਮਨ ਨੂੰ ਬੜੀ ਖੁਸ਼ੀ ਜਿਹੀ ਮਿਲਦੀ ਹੈ। ਜਦੋਂ ਆਪਾਂ ਦੇਖਦੇ ਹਾਂ ਆਪਣਾ ਸਾਫ਼ ਸੁਥਰਾ ਔਰਗੇਨਾਈਜ਼ਡ ਘਰ ਦੇਖਦੇ ਹਾਂ ਤਾਂ ਮਨ ਨੂੰ ਬੜੀ ਖੁਸ਼ੀ ਜਿਹੀ ਮਿਲਦੀ ਹੈ। ਇਸ ਕਰਕੇ ਆਪਦਾ ਕੁਛ ਟਾਈਮ ਜਿਹੜਾ ਆ ਇਸ ਵਿੱਚ ਜ਼ਰੂਰ ਸਪੈਂਡ ਕਰਨਾ ਚਾਹੀਦਾ ਆ। ਇਸ ਤੋਂ ਇਲਾਵਾ ਆਪਾਂ ਨੂੰ ਜਿਹੜੀਆਂ ਚੀਜ਼ਾਂ ਉਹ ਬੈਸਟ ਸੈੱਟ ਕਰਕੇ ਰੱਖਣੀਆਂ ਚਾਹੀਦੀਆਂ ਹਨ ਅਤੇ ਫੈਮਿਲੀ ਮੈਂਬਰਸ ਨੂੰ ਵੀ ਕਹਿਣਾ ਚਾਹੀਦਾ ਵੀ ਜਿੱਥੋਂ ਜਿਹੜੀ ਚੀਜ਼ ਤੁਸੀਂ ਚੱਕੀ ਆ ਉੱਥੇ ਹੀ ਰੱਖੋ, ਤਾਂ ਕਿ ਦੂਸਰੇ ਜਾਣੇ ਨੂੰ ਉਹ ਚੀਜ਼ ਲੱਭਣ ਦੇ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਅਤੇ ਇਸ ਦੇ ਨਾਲ ਨਾਲ ਆਪਾਂ ਨੂੰ ਕੁਛ ਜ਼ਿੰਮੇਵਾਰੀਆਂ ਆਪਣੇ ਫੈਮਿਲੀ ਮੈਂਬਰਸ ਨੂੰ ਵੀ ਦੇਣੀਆਂ ਚਾਹੀਦੀਆਂ। ਕਦੇ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਹਾਂ, ਸਾਰੇ ਕੰਮ ਆਪਾਂ ਖੁਦ ਹੀ ਕਰਾਂਗੇ, ਕਿਉਂਕਿ ਇਸ ਨਾਲ ਆਪਣੇ ਕੰਮ ਦਾ ਬੋਝ ਜ਼ਿਆਦਾ ਹੋ ਜਾਂਦਾ ਅਤੇ ਆਪਾਂ ਚਿੜਚਿੜੇ ਹੋਣੇ ਸ਼ੁਰੂ ਹੋ ਜਾਂਦੇ ਆ, ਨੈਗੇਟਿਵਿਟੀ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਥੋੜ੍ਹਾ ਥੋੜ੍ਹਾ ਕੰਮ ਜਿਹੜਾ ਆ ਸਭ ਨੂੰ ਜ਼ਿੰਮੇਵਾਰੀਆਂ ਜ਼ਰੂਰ ਦੇਣੀਆਂ ਚਾਹੀਦੀਆਂ ਆ।
ਇਸ ਤੋਂ ਇਲਾਵਾ ਆਪਣੇ ਸ਼ੌਂਕ ਹੁੰਦੇ ਆ ਜਿਵੇਂ ਘੁੰਮਣ ਫਿਰਨ ਦਾ, ਜਾਂ ਆਪਾਂ ਕਿਸੇ ਪਾਰਟੀ ਫੰਕਸ਼ਨ 'ਤੇ ਜਾ ਰਹੇ ਹਾਂ ਤਾਂ ਸਪੈਸ਼ਲੀ ਤਿਆਰ ਹੋ ਕੇ ਜਾਣਾ, ਹੈ ਨਾ। ਕਿਉਂਕਿ ਬਹੁਤ ਸਾਰੀਆਂ ਔਰਤਾਂ ਇਹ ਸੋਚਦੀਆਂ ਰਹਿੰਦੀਆਂ ਵੀ ਹੁਣ ਆਪਾਂ ਚੌਦਾਂ ਪਲੱਸ ਹੋ ਗਏ ਹਾਂ, ਪੰਤਾਲੀ ਪਲੱਸ ਹੋ ਗਏ ਹਾਂ, ਅਤੇ ਆਪਾਂ ਜੇ ਐਵੇਂ ਤਿਆਰ ਹੋਵਾਂਗੇ ਤਾਂ ਲੋਕ ਕੀ ਸੋਚਣਗੇ, ਦੁਨੀਆਂਦਾਰੀ ਕੀ ਕਹੂਗੀ, ਹੈ ਨਾ। ਬਟ ਇਸ ਚੀਜ਼ ਨੂੰ ਇਗਨੋਰ ਕਰਕੇ ਆਪਦੀ ਲਿਮੀਟੇਸ਼ਨ 'ਚ ਰਹਿੰਦੇ ਹੋਏ ਆਪਾਂ ਆਪਦੇ ਵਾਸਤੇ ਬੈਸਟ ਤਿਆਰ ਹੋ ਸਕਦੇ ਹਾਂ। ਆਪਾਂ ਆਪਣੀ ਸ਼ੌਂਕ ਦੀ ਜਵੈਲਰੀ ਜਿਹੜੀ ਆ ਉਹ ਸਿਲੈਕਟ ਕਰ ਸਕਦੇ ਹਾਂ, ਸ਼ੌਂਕ ਦਾ ਜਿਹੜਾ ਸੂਟ ਆ ਉਹ ਸਿਲੈਕਟ ਕਰ ਸਕਦੇ ਹਾਂ, ਹੈ ਨਾ। ਜਿਵੇਂ ਕਿ ਸਕਦੇ ਹਾਂ ਤਾਂ ਮਨ ਨੂੰ ਬਹੁਤ ਖੁਸ਼ੀ ਜਿਹੀ ਮਿਲਦੀ ਹੈ ਨਾ।
ਅਕੋਰਡਿੰਗ ਆਪਾਂ ਤਿਆਰ।
ਮੈਂ ਇਹ ਇਹਨਾਂ ਚੀਜ਼ਾਂ ਨੂੰ ਬਹੁਤ ਅੱਗੇ ਰੱਖਦੀ ਹਾਂ। ਕੋਈ ਕੁਛ ਹੀ ਸੋਚੀ ਜਾਵੇ, ਆਪਾਂ ਇਸ ਨੂੰ ਇਗਨੋਰ ਕਰੀਦਾ ਹੈ, ਹਮੇਸ਼ਾ ਇਹਨਾਂ ਚੀਜ਼ਾਂ ਨੂੰ ਅੱਗੇ ਰੱਖੀਦਾ ਹੈ ਨਾ, ਕਿਉਂਕਿ ਇਹ ਕਦੇ ਕਦੇ ਟਾਈਮ ਆਉਂਦੇ, ਕਦੇ ਕਦੇ ਪਲ ਹੁੰਦੇ ਆ ਜਦੋਂ ਆਪਾਂ ਆਪਣੇ ਲਈ ਬੈਸਟ ਕਰ ਸਕਦੇ ਹਾਂ ਨਾ, ਆਪਾਂ ਆਪਣੇ ਸ਼ੌਂਕ ਪੂਰੇ ਕਰ ਸਕਦੇ ਹਾਂ। ਕਿਉਂਕਿ ਬਾਕੀ ਤਾਂ ਆਪਣੇ ਡੇਲੀ ਰੂਟੀਨ ਦੇ ਕੰਮਕਾਜ ਬਹੁਤ ਹੁੰਦੇ, ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਆਪਦੇ ਵਾਸਤੇ ਸਪੈਸ਼ਲੀ ਟਾਈਮ ਕੱਢੀਏ। ਪਰ ਇਹ ਜਿਹੜੇ ਮੌਕੇ ਹੁੰਦੇ ਆ ਉਦੋਂ ਆਪਾਂ ਆਪਦੇ ਆਪਦੇ ਸ਼ੌਂਕ ਜਿਹੜੇ ਆ ਪੂਰੇ ਕਰ ਸਕਦੇ ਹਾਂ। ਆਪਣੇ ਜੁਐਲਰੀ ਦੇ ਸ਼ੌਂਕ, ਆਪਾਂ ਸਪੈਸ਼ਲ ਸੂਟ ਜਿਵੇਂ ਤਿਆਰ ਕਰਾਉਣੇ ਆ ਉਹ ਕਰਾ ਸਕਦੇ ਹਾਂ, ਅਤੇ ਇਸ ਤਰ੍ਹਾਂ ਆਪਣੇ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਆ, ਪੋਜ਼ੀਟਿਵਿਟੀ ਮਿਲਦੀ ਆ। ਇਹ ਸੀਗੀਆਂ ਜੀ ਆਪਣੇ ਫਿੱਟ ਤੇ ਐਨਰਜੈਟਿਕ ਰਹਿਣ ਦੀਆਂ ਕੁਛ ਗੱਲਾਂ ਬਾਤਾਂ ਜੋ ਤੁਹਾਡੇ ਨਾਲ ਸ਼ੇਅਰ ਕੀਤੀਆਂ। ਵਧੀਆ ਲੱਗਿਆ ਹੋਵੇ ਤਾਂ ਵਲੋਗ ਨੂੰ ਲਾਈਕ ਜ਼ਰੂਰ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਕਰਕੇ ਦੱਸਣਾ ਜੀ ਤੁਸੀਂ ਵੀ ਇਸ ਤਰ੍ਹਾਂ ਵੱਧਦੀ ਏਜ ਦੇ ਵਿੱਚ ਆਪਦੇ ਆਪ ਨੂੰ ਪੋਜ਼ੀਟਿਵ ਰੱਖ ਸਕਦੇ ਹੋ ਜੀ। ਠੀਕ ਹੈ ਜੀ, ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਤੇ ਜੋ ਮੇਰੀਆਂ ਭੈਣਾਂ ਜਿਹੜੀਆਂ ਵੀ ਆ ਹਮੇਸ਼ਾ ਪੋਜ਼ੀਟਿਵ ਰਿਹਾ ਕਰੋ, ਕਿਉਂਕਿ ਨੈਗੇਟਿਵ ਰਹਿਣ ਨਾਲ ਕਿਤੇ ਨਾ ਕਿਤੇ ਸਰੀਰ 'ਤੇ ਇਫੈਕਟ ਜ਼ਰੂਰ ਪੈਂਦਾ ਹੈ ਤੇ ਚਿੜਚਿੜਾਪਣ ਹੋਣਾ ਸ਼ੁਰੂ ਹੋ ਜਾਂਦਾ ਆ। ਤੇ ਇਸ ਕਰਕੇ ਹਰੇਕ ਨੈਗੇਟਿਵ ਚੀਜ਼ ਨੂੰ ਵੀ ਤੁਸੀਂ ਪੋਜ਼ੀਟਿਵ ਬਣਾ ਕੇ ਚੱਲਿਆ ਕਰੋ। ਦੇਖੋ ਜ਼ਿੰਦਗੀ ਕਿੰਨੀ ਵਧੀਆ ਲੱਗਦੀ ਹੈ, ਕਿੰਨੀ ਹਸੀਨ ਲੱਗਦੀ ਹੈ। ਤੇ ਆਪਦੇ ਆਪ ਵਾਸਤੇ ਵੀ ਟਾਈਮ ਜ਼ਰੂਰ ਸਪੈਂਡ ਕਰਿਆ ਕਰੋ ਫੈਮਿਲੀ ਦੇ ਨਾਲ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।